ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI। ਅੱਜ ਇੱਕ ਗੱਲ ਧਿਆਨ ਦੇ ਵਿੱਚ ਆਈ, ਮੈਂ ਕਿਹਾ ਸੋਚਿਆ ਤੁਹਾਡੇ ਨਾਲ ਵਿਚਾਰ ਚਰਚਾ ਕਰੀਏ। ਤੇ ਗੱਲ ਕਿਆ ਹੈ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਮੈਂ ਸਹੀ ਕਿਹਾ ਜਾਂ ਨਹੀਂ ਕਿਹਾ, ਜਾਂ ਇੰਜ ਹੋਣਾ ਚਾਹੀਦਾ ਜਾਂ ਇੰਜ ਨਹੀਂ ਹੋਣਾ ਚਾਹੀਦਾ। ਗੱਲ ਕੀ ਹੈ? ਗੱਲ ਇਹ ਹੈ ਕਿ ਕਈ ਸਕੂਲ ਜਿਹੜੀਆਂ ਸਰੇਆਮ ਕਿਤਾਬਾਂ ਵੇਚ ਰਹੇ ਨੇ, ਸਰੇਆਮ ਸਕੂਲ ਦੇ ਵਿੱਚ ਹੀ ਵਰਦੀਆਂ ਵੇਚ ਰਹੇ ਨੇ, ਸਟੇਸ਼ਨਰੀ ਦਾ ਸਮਾਨ ਵੇਚ ਰਹੇ ਨੇ, ਬੈਗ ਵੇਚ ਰਹੇ ਨੇ ਅਤੇ ਮਾਪੇ ਦੁਖੀ ਨੇ, ਕਿਉਂਕਿ ਪੰਜਾਬ ਸਰਕਾਰ ਆਪਣੀ ਹੀ ਮੁਹਿੰਮ ਚਲਾ ਰਹੀ ਹੈ ਅਤੇ ਸਰਕਾਰੀ ਸਕੂਲਾਂ ਦੇ ਵਿੱਚ ਜਾਰੀ ਹੈ, ਪਰ ਪ੍ਰਾਈਵੇਟ ਸਕੂਲਾਂ 'ਤੇ ਲਗਾਮ ਬਿਲਕੁਲ ਵੀ ਕਸੀ ਨਹੀਂ ਜਾ ਰਹੀ। ਅਤੇ ਜੇਕਰ ਕੋਈ ਸ਼ਿਕਾਇਤ ਕਰਦਾ ਹੈ ਤਾਂ ਉਹ ਸ਼ਿਕਾਇਤ ਡੇਢ ਮਹੀਨਾ ਚੱਕਰ ਮਾਰਨ ਤੋਂ ਬਾਅਦ ਸਿਰਫ ਇੱਕ ਕੂੜੇ ਦੇ ਵਿੱਚ ਢੇਰ ਦੇ ਵਿੱਚ ਪਈ ਹੋਈ ਮਿਲਦੀ ਹੈ, ਕਿਉਂਕਿ ਕਾਰਵਾਈ ਕੋਈ ਹੁੰਦੀ ਹੀ ਨਹੀਂ। ਨੋਟਿਸ ਜਾਰੀ ਹੁੰਦਾ ਹੈ, ਅਧਿਆਪਕ ਨੂੰ ਬੁਲਾਇਆ ਜਾਂਦਾ, ਮੈਨੇਜਮੈਂਟ ਨੂੰ ਬੁਲਾਇਆ ਜਾਂਦਾ, ਪ੍ਰਿੰਸੀਪਲ ਨੂੰ ਬੁਲਾਇਆ ਜਾਂਦਾ ਅਤੇ ਗੋਲਮੋਲ ਉਹ ਜਵਾਬ ਦੇ ਦਿੰਦੇ ਨੇ ਅਤੇ ਉਹ ਜਿਹੜੀ ਦਰਖਾਸਤ ਹੈ ਕੂੜੇ ਦੇ ਢੇਰ ਦੇ ਵਿੱਚ ਪਈ ਹੁੰਦੀ ਹੈ। ਹੁਣ ਜੋ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਉਹ ਗੱਲ ਜ਼ਰੂਰ ਗੌਰ ਧਿਆਨ ਨਾਲ ਦਿਓ। ਜਦੋਂ ਆਪਾਂ ਸਕੂਲ ਦੇ ਵਿੱਚ ਬੱਚੇ ਨੂੰ ਪੜ੍ਹਾਉਂਦੇ ਹਾਂ ਅਤੇ ਉਹ ਕਹਿੰਦੇ ਆ ਵੀ ਸਾਡੇ ਤੋਂ ਹੀ ਕਿਤਾਬਾਂ ਲਓ, ਸਾਡੇ ਤੋਂ ਹੀ ਵਰਦੀਆਂ ਲਓ, ਸਾਡੇ ਤੋਂ ਹੀ ਸਟੇਸ਼ਨਰੀ ਦਾ ਸਮਾਨ ਲਓ, ਅਤੇ ਅਸੀਂ ਫੀਸ ਜਿਹੜੀ ਹੈ ਸਰਕਾਰ ਨੇ 8% ਕਿਹਾ, ਅਸੀਂ 8 ਨਹੀਂ, ਅਸੀਂ ਤਾਂ 15 ਵਧਾਉਣੀ ਹੈ। ਅਤੇ ਮਾਪੇ ਦੁਖੀ ਹੋ ਜਾਂਦੇ ਆ ਵੀ ਭਾਈ ਪਹਿਲਾਂ ਤਾਂ ਇਹਨਾਂ ਨੂੰ 20,000 ਰੁਪਈਆ ਐਡਮਿਸ਼ਨ ਫੀਸ ਦਿਓ, ਫਿਰ ਇਹਨਾਂ ਤੋਂ 15-20 ਹਜ਼ਾਰ ਦਾ ਸਮਾਨ ਖਰੀਦੋ ਅਤੇ ਫਿਰ ਟਿਊਸ਼ਨ ਲਾਓ। ਫਿਰ ਕਹਿੰਦੇ ਆ ਤੁਹਾਡਾ ਬੱਚਾ ਪੜ੍ਹਦਾ ਨਹੀਂ, ਟਿਊਸ਼ਨ ਵਾਲੇ ਦੀ ਕਮੀ ਹੈ। ਅਤੇ ਅੱਜ ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ, ਇਹ ਕਹਿ ਰਿਹਾ, ਅਤੇ ਹੁਣ ਜਦੋਂ ਬੰਦਾ ਸਕੂਲ ਚੇਂਜ ਕਰਦਾ, ਮੰਨ ਲਓ ਇੱਕ ਬੰਦਾ ਕਿਸੇ ਸਕੂਲ ਦੇ ਵਿੱਚ ਹੁੰਦਾ ਅਤੇ ਉਹ ਫੀਸ ਦਾ ਦਬਾਅ ਉੱਤੇ ਪੈਂਦਾ, ਉਹ ਨਹੀਂ ਦੇ ਪਾਉਂਦਾ ਅਤੇ ਉਹ ਸਕੂਲ ਚੇਂਜ ਕਰ ਲੈਂਦਾ। ਸਕੂਲ ਜਦੋਂ ਚੇਂਜ ਕਰਦਾ ਅਤੇ ਜਿਹੜੇ ਦੂਸਰੇ ਸਕੂਲ ਦੇ ਵਿੱਚ ਜਾਂਦਾ ਨਾ, ਉਹਦੀ ਪ੍ਰਿੰਸੀਪਲ ਪਹਿਲਾਂ ਤਾਂ ਬੜੇ ਧਿਆਨ ਨਾਲ ਬੱਚੇ ਨੂੰ ਦੇਖਦੀ ਹੈ ਅਤੇ ਸੋਚਦੀ ਹੋਣੀ ਮਨ ਦੇ ਵਿੱਚ ਵੀ ਇਹ ਸਾਡੇ ਅੜਿੱਕੇ ਹੁਣ ਆਇਆ, ਪਹਿਲਾਂ ਕਾਹਤੇ ਨਹੀਂ ਆਇਆ ਹੈਗਾ, ਅਤੇ ਇਹਦਾ ਟੈਸਟ ਲਵਾਂਗੇ। ਸਭ ਤੋਂ ਪਹਿਲਾਂ ਟੈਸਟ ਵਾਲਾ ਡਰਾਮਾ ਚੱਲਦਾ, ਫਿਰ ਉਹ ਬੱਚੇ ਦਾ ਟੈਸਟ ਲੈਂਦੇ ਆ। ਟੈਸਟ 'ਚ ਬੱਚਾ ਕਈ ਵਾਰ ਡਰ ਕੇ ਫੇਲ ਹੋ ਜਾਂਦਾ, ਕਈ ਵਾਰ ਪਾਸ ਹੋ ਜਾਂਦਾ। ਛੋਟੀ ਕਲਾਸਾਂ 'ਚ ਦੂਸਰੀ ਤੀਸਰੀ ਜੇ ਕਿਸੇ ਨੂੰ ਰੱਖਣਾ ਹੋਵੇ, ਉਹਨਾਂ ਨੂੰ ਪਾਸ ਕਰ ਦਿੰਦੇ ਆ ਵੀ ਭਾਈ ਇਹਨਾਂ ਕੋਲ 6-7 ਸਾਲ ਫੀਸ ਲਵਾਂਗੇ, ਫਿਰ ਨੌਵੀਂ 'ਚ ਇਹਨੂੰ ਹੋਰ ਪਾਸੇ ਭੇਜ ਦੂੰਗੇ। ਅਤੇ ਸਵਾਲ ਇੱਥੇ ਮੇਰਾ ਅੱਜ ਦਾ ਇਹ ਹੈ ਵੀ ਕਿਉਂ ਟੀਚਰ ਹੀ ਕਿਉਂ ਬੱਚਿਆਂ ਦਾ ਟੈਸਟ ਲੈਂਦੇ ਆ? ਕਿਆ ਬੱਚਿਆਂ ਨੂੰ ਟੀਚਰ ਦਾ ਟੈਸਟ ਨਹੀਂ ਲੈਣਾ ਚਾਹੀਦਾ? ਇਹ ਵੀ ਪਤਾ ਹੋਵੇ ਨਾ, ਜਿਹੜਾ ਟੀਚਰ 40 ਬੱਚਿਆਂ ਨੂੰ ਪੜ੍ਹਾ ਰਿਹਾ ਉਹਨੂੰ ਵੀ ਕੁਛ ਆਉਂਦਾ, ਕਿਤੇ ਉਹ ਪਤਾ ਲੱਗੇ ਬਾਅਦ ਦੇ ਵਿੱਚ ਫਲਾਣੇ ਮੈਨੇਜਮੈਂਟ ਦੇ ਮਾਸੀ ਦੇ ਮੁੰਡਾ ਤਾਂ ਜਾਂ ਮਾਸੀ ਦੀ ਕੁੜੀ ਤੀ, ਉਹ ਲਾਈ ਹੋਈ ਹੈ ਸਕੂਲ ਦੇ ਵਿੱਚ 9, 10, 15 ਹਜ਼ਾਰ ਤਨਖਾਹ 'ਤੇ। ਸਵਾਲ ਇਹ ਹੈ ਵੀ ਸਿਰਫ ਬੱਚਿਆਂ ਦਾ ਹੀ ਕਿਉਂ ਟੈਸਟ ਲਿੱਤਾ ਜਾਂਦਾ, ਚਾਹੇ ਬੱਚਿਆਂ ਨੂੰ ਆਉਂਦਾ ਹੋਵੇ ਜਾਂ ਨਹੀਂ ਆਉਂਦਾ ਹੋਵੇ, ਅਤੇ ਟੀਚਰ ਦਾ ਟੈਸਟ ਲੈਣਾ ਕਿਉਂ ਜ਼ਰੂਰੀ ਨਹੀਂ? ਕਦੇ ਤੁਸੀਂ ਇਸ ਬਾਰੇ ਸੋਚਿਆ ਵੀ ਕਿਆ ਜਿਹੜਾ ਟੀਚਰ ਹੈ, ਤੁਸੀਂ ਆਪਣੇ ਜੇ ਤੁਹਾਡਾ ਬੱਚਾ ਪੜ੍ਹਨੇ ਵਾਲਾ, ਕਿਆ ਤੁਸੀਂ ਟੀਚਰ ਦਾ ਟੈਸਟ ਵੀ ਲੈ ਸਕਦੇ ਹੋ ਵੀ ਭਾਈ ਤੂੰ ਤਾਂ ਸਾਡੇ ਤੇ ਮੈਡਮ 10 ਸਵਾਲ ਪੁੱਛ ਲਏ, ਅਸੀਂ 10 'ਚੋਂ 9 ਕਰ ਲਏ, 8 ਕਰ ਲਏ, 6 ਕਰ ਲਏ, 5 ਕਰ ਲਏ, 4 ਕਰ ਲਏ, ਜਾਂ ਸਾਨੂੰ ਕੋਈ ਨਹੀਂ ਆਉਂਦਾ, ਅਸੀਂ ਵੀ ਤੈਨੂੰ ਦੋ ਸਵਾਲ ਕਰ ਲੈਂਦੇ ਹਾਂ ਭਾਈ, ਵੀ ਅਸੀਂ ਵੀ ਦੇਖੀਏ ਵੀ ਤੁਹਾਨੂੰ ਇਹ ਸਵਾਲ ਆਉਂਦਾ ਜਾਂ ਨਹੀਂ ਆਉਂਦਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਹਾਂ ਮੈਂ ਸਹੀ ਕਹਿ ਰਿਹਾ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਹਾਂ ਲਿਖਿਓ ਵੀ ਟੀਚਰ ਦਾ ਵੀ ਟੈਸਟ ਲੈਣਾ ਚਾਹੀਦਾ ਹੈ। ਅਤੇ ਜੇਕਰ ਉਹ ਬੱਚਾ ਲੈ ਸਕਦਾ ਜਿਹਨੂੰ ਨੌਲੇਜ ਹੈਗੀ ਹੈ, ਅਤੇ ਜੇਕਰ ਉਹ ਮੈਡਮ ਜਿਹੜੀ ਹੈ ਉਹ 10 ਸਵਾਲ ਬੱਚੇ ਤੋਂ ਪੁੱਛ ਸਕਦੀ ਹੈ, ਤਾਂ ਬੱਚਾ ਵੀ ਦੋ ਸਵਾਲ ਮੈਡਮ ਤੇ ਘਰ ਤੋਂ ਆਪਣੇ ਯਾਦ ਕਰਕੇ ਪੁੱਛੇ, ਮੈਡਮ ਵੀ ਤੁਹਾਨੂੰ ਵੀ ਦੱਸੋ ਵੀ ਤੁਹਾਨੂੰ ਇਹ ਸਵਾਲ ਆਉਂਦੇ ਆ, ਕਿਉਂਕਿ ਅਸੀਂ ਤੁਹਾਡੇ ਕੋਲ ਪੜ੍ਹਨਾ ਹੈ, ਜੇ ਤੁਹਾਨੂੰ ਹੀ ਨਹੀਂ ਆਉਂਦਾ ਤਾਂ ਅਸੀਂ ਕਿਆ ਕਰੂੰਗੇ। ਹੁਣ ਕੱਲ੍ਹ ਇੱਕ ਸਕੂਲ ਦੇ ਵਿੱਚ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਆਏ ਸੀ ਤੇ ਉੱਥੇ ਉਹ ਪੰਜਾਬੀ ਮੀਡੀਅਮ ਦਾ ਸਕੂਲ ਹੈ, ਬੜੇ ਢੋਲ ਵੱਜੇ, ਬੜੀਆਂ ਬੱਚਿਆਂ ਨੇ ਗਿੱਧਾ ਪੇਸ਼ ਕਰਿਆ, ਪਰ ਉੱਥੇ ਜਿਹੜੀ ਪੰਜਾਬੀ ਭਾਸ਼ਾ ਲਿਖੀ ਹੋਈ ਸੀ ਉਹੀ ਗਲਤ, ਪੰਜਾਬੀ ਭਾਸ਼ਾ ਦੇ ਵਿੱਚ ਸਲੋਗਨ ਲਿਖੇ ਹੋਏ ਤੇ ਉਹੀ ਗਲਤ, ਜਿਹੜੇ ਆਪ ਹੀ ਗਲਤ ਲਿਖੀ ਬੈਠੇ ਹੈ। ਉੱਥੇ SDM ਸਾਹਿਬ ਪਹੁੰਚੇ ਹੋਏ ਸੀਗੇ, ਉੱਥੇ ਹੋਰ DO ਦਫ਼ਤਰ ਚੋਂ ਅਧਿਕਾਰੀ ਪਹੁੰਚੇ ਹੋਏ ਸੀਗੇ, ਉੱਥੇ ਟੀਚਰ ਵੀ ਸੀਗੇ ਜਿਹੜੇ ਕੁਆਲੀਫਾਈਡ ਆ ਸਰਕਾਰੀ ਸਕੂਲਾਂ ਦੇ, ਉਹਨਾਂ ਨੂੰ ਦਿਖਿਆ ਹੀ ਨਹੀਂ ਵੀ ਕਿਆ ਲਿਖੀ ਜਾਂਦੇ ਆ। ਥੋੜ੍ਹੀ ਪੰਜਾਬੀ ਆਪਣੀ ਸ਼ੁੱਧ ਨਹੀਂ ਤੇ ਲੋਕਾਂ ਨੂੰ ਕਿਆ ਸਿਖਾਉਂਗੇ? ਤੁਸੀਂ ਕਮੈਂਟ ਕਰਕੇ ਦੱਸਿਓ ਕਿ ਬੱਚਿਆਂ ਨੂੰ ਟੀਚਰ ਦਾ ਵੀ ਟੈਸਟ ਲੈਣਾ ਚਾਹੀਦਾ ਹੈ, ਕਿਉਂਕਿ ਉਹ ਟੀਚਰ 40 ਬੱਚੇ ਨੂੰ ਪੜ੍ਹਾਉਂਦੀ ਹੈ ਤੇ ਆਹ ਵੀ ਧਿਆਨ ਹੋਣਾ ਚਾਹੀਦਾ ਕਿ ਉਹਨੂੰ ਵੀ ਭਾਈ ਕੁਛ ਆਉਂਦਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।